G K vlog channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਇੱਕ ਨਵੀਂ ਕਹਾਣੀ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਦੇ ਅੱਗੇ ਇੱਕ ਬੇਨਤੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਸਾਡਾ ਹੌਸਲਾ ਵੱਧ ਸਕੇ ਤੇ ਅਸੀਂ ਚੰਗੀਆਂ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹੀਏ। ਇਹ ਕੁਦਰਤ ਦਾ ਨਿਯਮ ਹੈ ਕਿ ਜੋ ਅਸੀਂ ਕਿਸੇ ਨੂੰ ਦੇਵਾਂਗੇ, ਉਹ ਵਾਪਸ ਸਾਡੇ ਕੋਲ ਆਵੇਗਾ। ਬੇਸ਼ੱਕ ਉਹ ਪਿਆਰ ਹੋਵੇ, ਨਫ਼ਰਤ ਹੋਵੇ, ਈਰਖਾ ਹੋਵੇ, ਜੋ ਅਸੀਂ ਕਿਸੇ ਨੂੰ ਦੇਵਾਂਗੇ ਉਹੀ ਸਾਡੇ ਕੋਲ ਵਾਪਸ ਆਏਗਾ। ਇਹ ਕਹਾਣੀ ਹੈ ਇੱਕ ਕਿਸਾਨ ਦੀ ਜੋ ਇੱਕ ਪਿੰਡ ਵਿੱਚ ਰਹਿੰਦਾ ਸੀ। ਉਸ ਦਾ ਦੁੱਧ ਦਾ ਕਾਰੋਬਾਰ ਸੀ। ਉਹ ਦੁੱਧ ਤੋਂ ਮੱਖਣ ਬਣਾ ਕੇ ਵੇਚਦਾ ਸੀ। ਉਸ ਦੀ ਪਤਨੀ ਹਰ ਰੋਜ਼ ਦੁੱਧ ਨੂੰ ਗਰਮ ਕਰਦੀ, ਕਾੜਦੀ ਤੇ ਉਸ ਤੋਂ ਜੋ ਮੱਖਣ ਤਿਆਰ ਹੁੰਦਾ, ਉਸ ਮੱਖਣ ਨੂੰ ਤਿਆਰ ਕਰਕੇ ਉਹ ਇੱਕ ਇੱਕ ਕਿਲੋ ਦੇ ਪੇੜੇ ਬਣਾ ਕੇ ਰੱਖ ਦਿੰਦੀ। ਉਸ ਦਾ ਪਤੀ ਹਫ਼ਤੇ ਬਾਅਦ ਸ਼ਹਿਰ ਜਾਂਦਾ ਤੇ ਉਹਨਾਂ ਪੇੜਿਆਂ ਨੂੰ ਦੁਕਾਨਦਾਰ ਕੋਲ ਵੇਚ ਆਉਂਦਾ। ਉਹਨਾਂ ਦੇ ਜੋ ਪੈਸੇ ਬਣਦੇ, ਉਹਨਾਂ ਤੋਂ ਉਹ ਆਪਣੇ ਘਰ ਦੀਆਂ ਜ਼ਰੂਰੀ ਚੀਜ਼ਾਂ ਜਿਵੇਂ ਕਿ ਸਾਬਣ, ਤੇਲ, ਖੰਡ, ਚਾਹ ਪੱਤੀ ਆਦਿ ਖਰੀਦ ਕੇ ਲੈ ਆਉਂਦਾ। ਇੱਕ ਦਿਨ ਦੁਕਾਨਦਾਰ ਨੇ ਸੋਚਿਆ ਕਿ ਕਿਉਂ ਨਾ ਮੱਖਣ ਦੇ ਪੇੜੇ ਨੂੰ ਤੋਲਿਆ ਜਾਵੇ। ਜਦ ਉਸਨੇ ਮੱਖਣ ਦੇ ਪੇੜੇ ਨੂੰ ਤੋਲਿਆ ਤਾਂ ਉਹ ਨੌ ਸੌ ਗ੍ਰਾਮ ਹੀ ਨਿਕਲਿਆ। ਦੁਕਾਨਦਾਰ ਨੂੰ ਬਹੁਤ ਗੁੱਸਾ ਆਇਆ। ਉਸਨੇ ਸੋਚਿਆ ਕਿ ਇੱਕ ਪੇੜਾ ਤਾਂ ਨੌ ਸੌ ਗ੍ਰਾਮ ਦਾ ਹੈ, ਚੱਲ ਮੈਂ ਦੂਸਰੇ ਪੇੜਿਆਂ ਨੂੰ ਤੋਲ ਕੇ ਦੇਖਦਾ ਹਾਂ। ਇਸ ਕਰਕੇ ਦੁਕਾਨਦਾਰ ਨੇ ਉਹਨਾਂ ਸਾਰੇ ਪੇੜਿਆਂ ਨੂੰ ਤੋਲਣਾ ਸ਼ੁਰੂ ਕਰ ਦਿੱਤਾ। ਜਦ ਉਸਨੇ ਸਾਰੇ ਪੇੜੇ ਫਰਿੱਜ ਚੋਂ ਕੱਢ ਕੇ ਤੋਲਣੇ ਸ਼ੁਰੂ ਕੀਤੇ ਤਾਂ ਸਾਰਿਆਂ ਦਾ ਭਾਰ ਨੌ ਸੌ ਗ੍ਰਾਮ ਹੀ ਸੀ। ਉਸ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਉਹ ਉਡੀਕ ਕਰ ਰਿਹਾ ਸੀ ਕਿ ਕਦੋਂ ਅਗਲਾ ਹਫ਼ਤਾ ਆਵੇ ਤੇ ਉਹ ਜੋ ਮੱਖਣ ਵੇਚਣ ਆਉਂਦਾ ਹੈ ਤੇ ਉਹ ਉਸ ਨਾਲ ਗੱਲ ਕਰੇ। ਕਿਸਾਨ ਅਗਲੇ ਹਫ਼ਤੇ ਫੇਰ ਉਸ ਦੁਕਾਨਦਾਰ ਕੋਲ ਗਿਆ ਤੇ ਕਹਿਣ ਲੱਗਾ, "ਆਹ ਲਓ ਜੀ ਮੱਖਣ ਦੇ ਪੇੜੇ।" ਦੁਕਾਨਦਾਰ ਬਹੁਤ ਗੁੱਸੇ ਹੋਇਆ। ਦੁਕਾਨਦਾਰ ਨੇ ਕਿਸਾਨ ਨੂੰ ਬਹੁਤ ਮੰਦਾ ਚੰਗਾ ਬੋਲਿਆ ਤੇ ਉਸ ਨਾਲ ਝਗੜਾ ਵੀ ਕੀਤਾ ਤੇ ਉਸ ਨੂੰ ਕਿਹਾ ਕਿ ਮੈਂ ਐਸੇ ਨੀਚ ਆਦਮੀ ਨਾਲ ਕਦੇ ਵੀ ਵਪਾਰ ਨਹੀਂ ਕਰਨਾ ਚਾਹਾਂਗਾ ਜੋ ਹਮੇਸ਼ਾ ਘੱਟ ਤੋਲਦਾ ਹੈ। ਕਿਸਾਨ ਬੋਲਿਆ, "ਮੈਂ ਬਹੁਤ ਗਰੀਬ ਹਾਂ, ਇਸੇ ਲਈ ਤਾਂ ਮੈਂ ਮੱਖਣ ਵੇਚਦਾ ਹਾਂ। ਜੇ ਮੈਂ ਅਮੀਰ ਹੋਵਾਂ ਤਾਂ ਦੁਕਾਨਦਾਰ ਨਾ ਬਣ ਜਾਵਾਂ? ਮੇਰੇ ਕੋਲ ਤਾਂ ਐਨੇ ਪੈਸੇ ਵੀ ਨਹੀਂ ਕਿ ਮੈਂ ਵੱਟੇ ਖਰੀਦ ਸਕਾਂ ਮੱਖਣ ਨੂੰ ਤੋਲਣ ਲਈ ਤੇ ਦੁੱਧ ਨੂੰ ਤੋਲਣ ਲਈ। ਮੈਂ ਤਾਂ ਜੋ ਇਸ ਦੁਕਾਨ ਤੋਂ ਇੱਕ ਕਿਲੋ ਖੰਡ ਲੈ ਕੇ ਜਾਂਦਾ ਹਾਂ, ਉਸ ਨੂੰ ਤੱਕੜੀ ਦੇ ਇੱਕ ਪਲੜੇ ਵਿੱਚ ਰੱਖ ਲੈਂਦਾ ਹਾਂ ਤੇ ਦੂਸਰੇ ਪਲੜੇ ਵਿੱਚ ਉਸ ਦੇ ਬਰਾਬਰ ਮੱਖਣ ਤੋਲ ਕੇ ਗੋਲ ਪੇੜੇ ਬਣਾ ਲੈਂਦੇ ਹਾਂ ਤੇ ਉਹੀ ਮੱਖਣ ਮੈਂ ਤੁਹਾਨੂੰ ਦੇ ਦਿੰਦਾ ਹਾਂ।" ਇਹ ਸੁਣ ਕੇ ਦੁਕਾਨਦਾਰ ਬਹੁਤ ਸ਼ਰਮਿੰਦਾ ਹੋਇਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸ ਨੇ ਸੋਚਿਆ ਕਿ ਜੋ ਮੈਂ ਕਿਸੇ ਨਾਲ ਬੁਰਾ ਕਰਦਾ ਸੀ, ਘੱਟ ਤੋਲਦਾ ਸੀ, ਉਹ ਮੇਰੇ ਕੋਲ ਹੀ ਵਾਪਸ ਆਇਆ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇ ਅਸੀਂ ਕਿਸੇ ਨੂੰ ਪਿਆਰ ਦੇਵਾਂਗੇ, ਸਾਨੂੰ ਪਿਆਰ ਮਿਲੇਗਾ। ਜੇ ਅਸੀਂ ਕਿਸੇ ਨਾਲ ਧੋਖਾ ਕਰਾਂਗੇ, ਬੁਰਾ ਕਰਾਂਗੇ, ਤਾਂ ਸਾਡੇ ਨਾਲ ਵੀ ਧੋਖਾ ਹੋਵੇਗਾ, ਬੁਰਾ ਹੋਵੇਗਾ। ਸੋ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਤੇ ਸ਼ੇਅਰ ਜਰੂਰ ਕਰਨਾ। ਧੰਨਵਾਦ।